ਸਤਿ ਸ਼੍ਰੀ ਅਕਾਲ ਜੀ, ਮੈਂ GaganSidhu। ਅੱਜ ਅਸੀਂ ਤਲਵੰਡੀ ਸਾਬੋ ਆਏ ਹੋਏ ਸੀ ਤੇ ਗੁਰਦੁਆਰਾ ਕਮੇਟੀ ਦੀਆਂ ਜਿਹੜੀਆਂ ਦੁਕਾਨਾਂ ਬਣਾਈਆਂ ਹੋਈਆਂ ਨੇ, ਜਿੱਥੇ ਦਰਸ਼ਨੀ ਡਿਉਢੀ ਆ ਬਿਲਕੁਲ ਉਹਦੇ ਨਾਲ ਆ ਵੀਰ ਨੇ ਇੱਕ ਬਹੁਤ ਸੋਹਣਾ ਆਪਦਾ ਕੰਮ ਸਟਾਰਟ ਕੀਤਾ, ਪੀਜ਼ਾ ਹੱਟ ਬਣਾਈ ਹੈ ਇਹਨੇ। ਇਹ ਮੁੰਡਾ ਖੇਤੀ ਵੀ ਕਰਦਾ ਹੈ, ਨਾਲ ਨਾਲ ਇਹ ਪਾਰਟ ਟਾਈਮ ਇੱਥੇ ਵੀ ਕੰਮ ਕਰਦਾ ਹੈ, ਵਧੀਆ ਚੰਗਾ ਪੈਸਾ ਇੱਥੋਂ ਵੀ ਕਮਾਉਂਦਾ ਹੈ। ਕਹਿੰਦੇ ਜਿਹਨੇ ਕੰਮ ਕਰਨਾ ਹੈ ਉਹਨੂੰ ਵਿਦੇਸ਼ ਜਾਣ ਦੀ ਜਾਂ ਨੌਕਰੀ ਹੈ ਨਹੀਂ, ਇਹੋ ਜਿਹੀ ਗੱਲ ਮਤਲਬ ਨਹੀਂ ਜੱਚਦੀ। ਉਹ ਬੰਦੇ ਨੇ ਮਿਹਨਤ ਕਰ ਹੀ ਲੈਣੀ ਹੈ, ਚਾਹੇ ਉਹ ਕਿਸੇ ਵੀ ਕਿੱਤੇ 'ਚ ਕਰ ਲੇ। ਇਹ ਬਾਈ ਖੁਦ ਜ਼ਿਮੀਂਦਾਰ ਪਰਿਵਾਰ ਤੋਂ ਆ ਬਾਈ, ਜ਼ਿਮੀਂਦਾਰ ਪਰਿਵਾਰ ਤੋਂ ਆ, ਖੇਤੀ ਕਰਦੇ ਆ ਘਰ ਦੇ, ਪਰ ਫਿਰ ਵੀ ਇਹਨੇ ਸੋਚਿਆ ਕਿ ਮੈਂ ਇੱਕ ਵੱਖਰਾ ਬ੍ਰਾਂਡ ਬਣਾਉਣਾ ਹੈ ਆਪਦੇ ਨਾਮ ਤੋਂ।
ਹਾਂਜੀ।
ਆਮ ਤੌਰ ਤੇ ਲੋਕ ਡੋਮੀਨੋਜ਼ ਜਾਂ ਵੱਖ-ਵੱਖ ਜਿਹੜੀਆਂ ਪੀਜ਼ੇ ਦੀਆਂ ਆਲਰੇਡੀ ਪੰਜਾਬ ਦੇ ਵਿੱਚ ਕੰਮ ਕਰਦੀਆਂ ਜਿਹੜੀਆਂ ਕੰਪਨੀਆਂ ਨੇ ਉਹਨਾਂ ਦੇ ਨਾਲ ਹੀ ਜੁੜਦੇ ਆ, ਪਰ ਇਹ ਮੁੰਡੇ ਨੇ ਆਪਦਾ ਇੱਕ ਬ੍ਰਾਂਡ ਬਣਾਇਆ ਯੂ ਐਸ ਏ ਪੀਜ਼ਾ। ਹੁਣ ਇਹ ਚਾਹੁੰਦਾ ਆ ਵੀ ਮੇਰੀ ਇਹ ਦੁਕਾਨ ਪੂਰੀ ਵਧੀਆ ਚੱਲੇ, ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਬ੍ਰਾਂਚਾਂ ਖੁੱਲਣ। ਅਸੀਂ ਬਾਹਰ ਦੇ ਬ੍ਰਾਂਡਾਂ ਨੂੰ ਇੰਨਾ ਸਪੋਰਟ ਕਰਦੇ ਆ, ਮੇਰਾ ਦਿਲ ਕੀਤਾ ਕਿ ਜੇ ਕੋਈ ਪੰਜਾਬ ਦਾ ਮੁੰਡਾ ਆਪਦਾ ਬ੍ਰਾਂਡ ਸ਼ੁਰੂ ਕਰਦਾ ਉਹਦੇ ਨਾਲ ਵੀ ਜ਼ਰੂਰ ਉਹਦਾ ਸਾਥ ਦਈਏ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਹੈ ਤੁਹਾਡਾ,
ਸਤਿ ਸ਼੍ਰੀ ਅਕਾਲ। ਮੇਰਾ ਨਾਮ ਯਾਦਵਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਬਾਈ ਆਪਣਾ?
ਮੇਰਾ ਰਣਜੀਤਗੜ੍ਹ ਬਾਂਦਰਾ ਜੀ।
ਠੀਕ ਹੈ ਬਾਈ, ਕਿਵੇਂ ਸੋਚਿਆ? ਜ਼ਿਮੀਂਦਾਰਾਂ ਦੇ ਮੁੰਡੇ ਪਲੇਟਾਂ ਨਹੀਂ ਚੱਕਦੇ, ਜੂਠੇ ਭਾਂਡੇ ਨਹੀਂ ਚੱਕਦੇ।
ਹਾਂਜੀ ਭੈਣੇ, ਮਿਹਨਤ ਕਰਨੀ ਆ, ਆਪਾਂ ਬਾਹਰ ਜਾਣਾ ਸੀ, ਮੈਂ ਬਾਹਰ ਨਹੀਂ ਗਿਆ। ਛੱਬੀ ਸਤਾਈ ਲੱਖ ਰੁਪਈਆ ਬਾਹਰ ਜਾਣ ਤੇ ਲੱਗ ਜਾਂਦਾ।
ਅੱਛਾ
ਉਹੀ ਪੈਸਾ ਇੱਥੇ ਇਨਵੈਸਟ ਕਰਕੇ ਮੈਂ ਸੋਚਿਆ ਖੁਦ ਦਾ ਆਪਦਾ ਕੰਮ ਹੋਊਗਾ, ਨੌਕਰ ਨਹੀਂ ਹੋਣਾ ਕਿਸੇ ਦੇ, ਆਪਾਂ ਖੁਦ ਕੰਮ ਕਰਦੇ ਹਾਂ।
ਠੀਕ ਹੈ, ਕਿੰਨਾ ਪੈਸਾ ਲਾਤਾ ਬਾਈ?
ਮੈਂ ਬਾਈ ਲੱਖ ਰੁਪਈਆ ਲੱਗਿਆ ਭੈਣੇ ਮੇਰਾ।
ਘਰਦਿਆਂ ਨੇ ਆਖਿਆ ਨਹੀਂ ਵੀ ਜੇ ਨਾ ਚੱਲਿਆ?
ਨਹੀਂ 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 ਭੈਣੇ, ਕੁਛ ਨਹੀਂ ਕਹਿੰਦੇ ਘਰਦੇ, ਸਪੋਰਟ ਕਰਦੇ ਆ ਜੀ ਆਪਾਂ ਨੂੰ, ਕਿਉਂਕਿ ਸਾਰਾ, ਹਾਂਜੀ, ਮੁੱਲ ਮੋੜਦਾ ਸਾਰਾ ਕੰਮ ਖੁਦ ਮੈਂ ਆਪ ਕਰਦਾ ਕਰਦਾ ਵਾਹੀ ਤੋਂ ਲੈ ਕੇ ਸਾਰਾ ਬੀਜਾ ਬਜਾਈ ਤੱਕ ਖੁਦ ਆਪ ਕਰਦਾ ਭੈਣੇ।
ਸਪੋਰਟ ਕੀਤਾ? ਕੋਈ ਮੁੱਲ ਮੋੜ ਰਿਹਾ?
ਉਸ ਤੋਂ ਬਾਅਦ ਹਾਂ, ਜਿੰਨੇ ਵੀ ਦਿਨ ਲੱਗਦੇ ਆ ਮੈਂ ਪਿੰਡ ਲਾ ਕੇ ਆਉਣਾ, ਉਸ ਤੋਂ ਬਾਅਦ ਮੈਂ ਇੱਥੇ ਕੰਮ ਕਰਦਾ।
ਅੱਛਾ, ਇਹ ਫਿਰ ਰੈਂਟ ਤੇ ਆ ਬਾਈ ਜਾਂ ਜਗ੍ਹਾ ਲੈ ਕੇ?
ਹਾਂ, ਇਹ ਰੈਂਟ ਤੇ ਲਈ ਹੋਈ ਹੈ ਭੈਣੇ।
ਰੈਂਟ ਤੇ, ਗੁਰਦੁਆਰਾ ਕਮੇਟੀ ਤੋਂ ਰੈਂਟ ਤੇ ਲਿਆ। ਅੰਦਰੋਂ ਆ ਤਿਆਰ ਇੱਕ।
ਇਹ ਸਾਰਾ ਮੈਂ ਆਪ ਦਾ ਮਾਈਂਡ ਸੈਟਅਪ।
ਅੱਛਾ, ਆਪਦੀ ਥੀਮ ਹੈ ਇਹ ਸਾਰੀ।
ਹਾਂਜੀ ਹਾਂਜੀ।
ਊਂ ਤਾਂ ਹੁੰਦੇ ਨਹੀਂ ਆਪਣੇ ਵਾਲੇ ਮੁੰਡੇ ਇਹਨਾਂ ਕੰਮਾਂ ਵਾਲੇ ਵੀ ਜੋ ਸਜਾਵਟਾਂ ਜਿਹੀਆਂ ਕਰੀ ਜਾਣ।
ਨਹੀਂ ਨਹੀਂ ਭੈਣੇ, ਨਹੀਂ ਨਹੀਂ ਭੈਣੇ, ਜਿਹਨੇ ਕਰਨਾ ਉਹਦਾ ਮਾਈਂਡ ਸੈਟਅਪ ਹੋਣਾ ਚਾਹੀਦਾ ਕੁਝ ਕਰਨ ਦਾ। ਭਾਨਾ ਸਿੱਧੂ ਵੀਰ ਨੇ ਆਖਿਆ ਸੀ, ਕਹਿੰਦਾ ਵੀ ਬਾਹਰ ਨਹੀਂ ਜਾਣਾ, ਖੁਦ ਦਾ ਕੰਮ ਕਰ ਲਓ। ਉਹਦੀ ਉਹਦੀ ਦੇਖ ਰੇਖ ਤੇ ਮੈਂ ਅੱਜ ਇਹ ਸਟੋਰ ਕੀਤਾ ਹੋਇਆ। ਉਹ ਬੰਦਾ ਮੈਂ ਸਲਾਮ, ਹਾਂ ਹਾਂ, ਸੁਣ, ਦੋ ਹਜ਼ਾਰ ਉੱਨੀ ਤੋਂ ਲੈ ਕੇ ਉਹ ਬੰਦਿਆਂ ਨੂੰ ਮੈਂ ਸੁਣਦਾ ਆ ਰਿਹਾ ਤੇ ਅੱਜ ਤੱਕ ਸੁਣਦਾ ਰਹੂੰਗਾ ਰਹਿੰਦੀ ਦੁਨੀਆ ਤੱਕ।
ਅੱਛਾ, ਉਹਦੀ ਸੋਚ ਤੇ ਪਹਿਰਾ ਦੇ ਰਹੇ ਹੋ। ਠੀਕ ਹੈ, ਠੀਕ ਹੈ।
ਉਹਨਾਂ ਦੇ ਵਿਚਾਰ ਮੇਰੇ ਮਾਈਂਡ 'ਚ ਪਏ ਵੀ ਬਾਹਰ ਵੀ ਕੰਮ ਕਰਨਾ ਭੈਣੇ, ਇੱਥੇ ਵੀ ਕੰਮ ਕਰਨਾ।
ਕੋਈ ਹਿਮਾਚਲ ਤੋਂ, ਯੂਪੀ ਤੋਂ, ਬਿਹਾਰ ਤੋਂ ਆ ਕੇ ਕੋਈ ਛੋਟੀ ਜਿਹੀ ਸਟਾਲ ਵੀ ਲਾਉਂਦਾ, ਅਸੀਂ ਭੱਜ ਭੱਜ ਕੇ ਗੋਲ ਗੱਪੇ ਖਾਣ ਜਾਂਦੇ ਹਾਂ। ਜਦੋਂ ਕੋਈ ਪੰਜਾਬੀ ਮੁੰਡਾ ਕੰਮ ਕਰਦਾ ਜਾਂ ਖਾਸ ਕਰ ਮਤਲਬ ਜ਼ਿਮੀਂਦਾਰਾਂ ਦਾ ਮੁੰਡਾ ਜਦੋਂ ਆਪਦਾ ਕੋਈ ਅਲੱਗ ਬਿਜ਼ਨਸ ਸੋਚਦਾ ਔਰ ਐਡੇ ਵੱਡੇ ਪੱਧਰ ਤੇ ਉਹਨੂੰ ਲਿਜਾਣਾ ਚਾਹੁੰਦਾ, ਕੀ ਸੋਚਦੇ ਹੋ?
ਹਾਂ ਭੈਣੇ।
ਯੂ ਐਸ ਏ ਪੀਜ਼ਾ, ਮੈਂ ਸੋਚਿਆ ਕਿਤੇ ਬਾਹਰ ਦੀ ਕੰਪਨੀ ਕੁੰਪਨੀ ਹੈ।
ਨਹੀਂ ਮੈਮ, ਬਾਹਰ ਦੀ ਕੰਪਨੀ ਨਹੀਂ, ਖੁਦ ਦਾ ਬ੍ਰਾਂਡ ਬਣਾਵਾਂਗੇ ਇੱਥੇ।
ਅੱਛਾ, ਖੁਦ ਦਾ ਬ੍ਰਾਂਡ ਬਣਾਉਣਾ ਚਾਹੁੰਦੇ ਆ।
ਹਾਂਜੀ।
ਆਪ ਫਿਰ ਅੰਦਰ ਪੀਜ਼ਾ ਪੂਜ਼ਾ ਬਣਾਉਣੇ ਹੋ,
ਹਾਂ, ਸਾਰਾ ਕੁਝ ਮੈਮ ਆਪ ਹੱਥ ਵਰਕ ਕਰ। ਜਿਹੜੇ ਬੰਦੇ ਨੇ ਵੀ ਕੰਮ ਕਰਨਾ, ਉਹ ਸਭ ਤੋਂ ਪਹਿਲਾਂ ਆਪਦਾ ਕੰਮ ਸਿੱਖੇ, ਉਸ ਤੋਂ ਬਾਅਦ ਹੀ ਕੰਮ ਕਰੇ। ਐਦਾਂ ਨਹੀਂ ਹੈਗਾ ਵੀ ਸਿੱਧਾ ਚੱਕ ਕੇ ਸਟੋਰ।
ਬੰਦੇ ਰੱਖ ਲਓ।
ਇਨਵੈਸਟ ਕਰ ਦਿਓ ਪੈਸਾ ਤੁਸੀਂ, ਉਹ ਵੇਸਟ ਜਾਊਗਾ।
ਬੰਦੇ ਰੱਖੇ ਹੋਏ ਆ ਕੋਈ?
ਬੰਦੇ ਰੱਖਿਆ ਜੀ ਮੈਂ, ਮੇਰੇ ਤਾਏ ਦਾ ਮੁੰਡਾ ਜੀ, ਦੋ ਮੁੰਡੇ ਆ।
ਕਿੰਨੇ ਬੰਦੇ ਰੱਖੇ ਆ?
ਤਾਏ ਦਾ ਮੁੰਡਾ ਲਿਆਇਆ ਮੈਂ ਖੁਦ, ਉਹ ਪਿੰਡ ਘਰੇ ਵਿਹਲਾ ਫਿਰਦਾ ਸੀ।
ਅੱਛਾ।
ਮੈਂ ਉਹਨੂੰ ਕਿਹਾ, ਮੈਂ ਕਿਹਾ ਮੇਰੇ ਨਾਲ ਪਿੰਡ ਚੱਲ, ਉੱਥੇ ਚੱਲ ਸਟੋਰ ਤੇ। ਮੈਂ ਕਿਹਾ ਨਾਲੇ ਮੈਂ ਤੈਨੂੰ ਪੇ ਦੇਊਂਗਾ, ਤਨਖਾਹ ਦੇਊਂਗਾ ਤੇ ਨਾਲੇ ਤੂੰ ਨਸ਼ਿਆਂ ਤੋਂ ਬਚ ਜਾਏਗਾ। ਸਭ ਤੋਂ ਵੱਡਾ ਰੋਗ ਆ ਭੈਣੇ ਅੱਜ ਤਾਂ ਨਸ਼ਿਆਂ ਦਾ, ਜਿਹੜਾ ਬੰਦਾ ਨਸ਼ਿਆਂ ਤੇ ਲੱਗ ਗਿਆ ਉਹ ਖਤਮ ਆ।
ਹੂੰ। ਫਿਰ ਤਾਏ ਦੇ ਮੁੰਡੇ ਨੂੰ ਤਨਖਾਹ ਦਿੰਦੇ ਹੋ?
ਹਾਂਜੀ, ਤਨਖਾਹ ਦਿੰਦੇ ਜੀ। ਹਾਂਜੀ।
ਅੱਛਾ, ਇਹ ਤਾਂ ਫਿਰ ਤੁਸੀਂ ਸ਼ਰੀਕ ਵਾਲੀ ਕਹਾਵਤ ਹੀ ਫੇਲ ਕਰਕੇ ਰੱਖਤੀ।
ਮੈਂ ਮੈਂ ਸ਼ਰੀਕ ਸ਼ਰੀਕ ਨਹੀਂ ਹੁੰਦਾ ਮੈਮ, ਜਿਹਨੇ ਸਪੋਰਟ ਕਰਨੀ ਆ। ਮੇਰੇ ਵੀ ਹੁਣ ਪਰਿਵਾਰ ਦੇ ਦੋ ਚਾਰ ਕਿੱਲੇ ਪੈਲੀ ਸੀਗੀ ਮੇਰੇ ਕੋਲੇ, ਹੁਣ ਇੱਕ ਦੋ ਕਿੱਲੇ ਹੋਰ ਬਣਾਈ ਆ, ਖੁਦ ਹੀ ਬਣਾਈ ਆ।
ਹਾਂ। ਅੱਛਾ, ਇੰਨੀ ਮਿਹਨਤ ਕਰਦੇ ਹੋ।
ਹਾਂ ਭੈਣੇ, ਹਾਂਜੀ, ਮਿਹਨਤ ਮਿਹਨਤ ਦਾ ਫਲ ਹੀ ਆ ਭੈਣੇ ਜੋ ਵੀ ਆ। ਉਹ ਬੰਦੇ ਥੋੜੇ ਜਿਹੇ, ਹਾਂਜੀ,
ਹੂੰ, ਘਰੇ ਕਦੇ ਰੋਟੀ ਪਕਾਈ ਸੀ? ਘਰੇ ਕਦੇ ਰੋਟੀ ਪਕਾਈ ਸੀ?
ਘਰੇ ਨਹੀਂ ਪਕਾਈ ਭੈਣੇ, ਇੱਥੇ ਬਣਾ ਕੇ ਬਥੇਰੀਆਂ ਖਾਧੀਆਂ ਨੇ।
ਇੱਥੇ ਵਾਧੂ ਖਾਂਦੇ ਹੋ।
ਹਾਂ, ਕੱਪੜਾ ਲੀੜਾ ਵੀ ਆਪ ਨੂੰ ਧੋਣਾ ਪੈਂਦਾ, ਸਾਰਾ ਕੁਝ ਆਪ ਹੀ ਕਰਨਾ।
ਹੂੰ, ਪਿੰਡ ਇੱਥੋਂ ਕਾਫੀ ਦੂਰ ਪੈਂਦਾ, ਫਿਰ ਰੋਜ਼ ਆਵਾਜਾਈ?
ਪੈ ਇੱਥੇ ਹੀ ਰਹਿਣਾ ਭੈਣੇ ਮੈਂ।
ਇੱਥੇ ਹੀ ਰਹਿੰਦੇ ਹੋ?
ਹਾਂ, ਪੈਂਤੀ ਚਾਲੀ ਕਿਲੋਮੀਟਰ ਪੈ ਜਾਂਦਾ ਇੱਥੋਂ ਮੇਰਾ ਪਿੰਡ, ਪਰ ਮੈਂ ਸੋਚਿਆ ਮੈਂ ਵੀ ਰੋਜ਼ ਅਪ ਡਾਊਨ ਕਰਨਾ ਔਖਾ।
ਠੀਕ ਹੈ। ਹੂੰ।
ਤੇ
ਕਿੰਨੇ ਦਿਨ ਹੋ ਗਏ ਬਈ, ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਸ਼ੁਰੂ ਕੀਤੇ?
ਇਹਨੂੰ ਭੈਣੇ ਚਾਰ ਕੁ ਮਹੀਨੇ ਹੋਇਆ, ਚਾਰ ਕੁ ਮੰਥ ਹੋਏ।
ਤਿਆਰ ਵੀ ਕਰ- ਕਰਨ ਤੇ ਲੱਗਿਆ ਹੋਊਗਾ ਸਮਾਂ।
ਤਿਆਰ ਤਿਆਰ ਕਰਨ ਤੇ ਦੋ ਤਿੰਨ ਮਹੀਨੇ ਲੱਗ ਗਏ ਸੀ ਉਹ, ਆਰਾਮ ਨਾਲ ਤਿੰਨ ਮਹੀਨੇ ਲੱਗ ਗਏ ਸੀਗੇ ਭੈਣੇ।
ਹੂੰ। ਹੂੰ।
ਵਿਸਾਖੀ ਵੇਲੇ ਦਾ ਸਟਾਰਟ ਕੀਤਾ ਹੋਇਆ ਮੈਂ ਇਹ।
ਅੱਛਾ, ਵਧੀਆ ਇਨਕਮ ਆਉਣ ਲੱਗ ਗਈ?
ਹਾਂਜੀ, ਹਾਂ ਵਧੀਆ ਹੁੰਦੀ ਭੈਣੇ।
ਵਧੀਆ, ਅੱਛੇ ਲੋਕ।
ਹਾਂ, ਪਰ ਮੈਂ ਇੱਕ ਹੀ ਸੁਨੇਹਾ ਮੇਰਾ ਪੰਜਾਬੀ ਨੂੰ, ਕੋਈ ਵੀ ਪੰਜਾਬੀ ਭਰਾ ਕੰਮ ਕਰਦਾ, ਕੋਈ ਵੀ ਕਰਦਾ, ਚਾਹੇ ਰੇਹੜੀ ਲਾਉਂਦਾ, ਚਾਹੇ ਸਟਾਲ ਲਾਉਂਦਾ, ਚਾਹੇ ਕੋਈ ਵੱਡੀ ਮੰਨ ਲਓ ਫਰੈਂਚਾਈਜ਼ੀ ਖੋਲ੍ਹਦਾ, ਸਪੋਰਟ ਜ਼ਰੂਰ ਕਰਿਆ ਕਰਿਆ ਕਰੋ ਸਭ ਤੋਂ ਵੱਧ।
ਹੂੰ। ਹੂੰ। ਹੂੰ।
ਬਸ ਇਹੀ ਸੁਨੇਹਾ ਮੇਰਾ ਸਾਰੇ ਪੰਜਾਬੀਆਂ ਨੂੰ।
ਬਈ ਇੰਨੀ ਅਮਾਉਂਟ ਬਾਈ ਸਤਾਈ ਲੱਖ ਰੁਪਇਆ ਥੋੜਾ ਨਹੀਂ ਹੁੰਦਾ, ਤੇ ਇੰਨੀ ਅਮਾਉਂਟ ਲਾਉਣ ਦਾ ਜਦੋਂ ਆਖਿਆ ਘਰਦਿਆਂ ਨੇ, ਇਹ ਨਹੀਂ ਆਖਿਆ ਵੀ ਡੁੱਬ ਜਾਣਗੇ? ਹਾਲਾਂਕਿ ਉਹ ਵੱਖਰੀ ਗੱਲ ਹੈ ਕਿ ਅਸੀਂ ਬ- ਬਗਾਨੀ ਧੀ ਤੇ ਜਾਂ ਕੋਈ ਨੂੰਹ ਬਾਹਰ ਵਾਲੀ ਲੱਭ ਕੇ ਜ਼ਰੂਰ ਪੰਤਾਲੀ ਲੱਖ ਲਾ ਦਿੰਦੇ।
ਭੈਣੇ ਲੋਕ ਇੰਨੇ ਇੰਨੇ ਪੈਸੇ ਚਿੱਟੇ ਤੇ ਖਰਾਬ ਕਰ ਦਿੰਦੇ ਆ, ਪੈਲੀ ਵੇਚ ਦਿੰਦੇ ਆ।
ਹਾਂ।
ਮੈਂ ਤਾਂ ਫਿਰ ਵੀ ਵੀਹ ਬਾਈ ਲੱਖ ਰੁਪਏ ਲਾਇਆ, ਕੋਈ ਦਿੱਕਤ ਵਾਲੀ ਗੱਲ ਨਹੀਂ, ਪਰ ਮੈਨੂੰ ਵਿਸ਼ਵਾਸ ਆ ਵੀ ਮੇਰਾ ਕੰਮ ਚੱਲਣਾ। ਯੂਨੀਕ ਕੰਮ ਆ ਮੇਰਾ, ਵੱਖਰਾ ਕੰਮ ਆ, ਇੱਕ ਵਾਰੀ ਟੇਸਟ ਕਰਕੇ ਜ਼ਰੂਰ ਦੇਖਿਓ। ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ।
ਠੀਕ ਹੈ ਜੀ, ਤਾਂ ਸਾਬੋ ਕੀ ਤਲਵੰਡੀ ਤੁਸੀਂ ਆ ਬਾਈ ਦੀ ਇੱਕ ਵਾਰ ਜ਼ਰੂਰ ਸ਼ਾਪ ਤੇ ਵਿਜ਼ਿਟ ਕਰਿਓ। ਬਹੁਤ ਸੋਹਣਾ ਸੁਪਨਾ ਹੈ। ਆਪਾਂ ਸਾਰਿਆਂ ਨੇ ਰਲ ਮਿਲ ਕੇ, ਇੱਕ ਪੰਜਾਬੀ ਜ਼ਿਮੀਂਦਾਰ ਪਰਿਵਾਰ ਦੇ ਵਿੱਚੋਂ ਮੁੰਡਾ ਕੰਮ ਕਰਨ ਲਈ ਉੱਠਿਆ, ਆਪਾਂ ਸਾਰਿਆਂ ਨੇ ਇਹਦੀ ਸਪੋਰਟ ਕਰਨੀ ਹੈ ਜੀ। ਸਾਬੋ ਤਲਵੰਡੀ ਦਰਸ਼ਨੀ ਡਿਉਢੀ ਦੇ ਬਿਲਕੁਲ ਨਾਲ ਤੁਸੀਂ ਵੇਖੋਗੇ, ਸਭ ਤੋਂ ਦੂਰੋਂ ਜਿਵੇਂ ਕਹਿੰਦੇ ਨੇ ਨਾ ਅੱਖਾਂ 'ਚ ਵੱਜਦੀ ਹੁੰਦੀ ਹੈ, ਇਹਨਾਂ ਦੀ ਦੁਕਾਨ ਦੂਰੋਂ ਅੱਖਾਂ 'ਚ ਵੱਜਦੀ ਹੈ। ਇੰਨੀ ਸੋਹਣੀ ਮੁੰਡੇ ਨੇ ਡਿਜ਼ਾਈਨ ਕੀਤੀ ਹੋਈ ਹੈ। ਸਲੂਟ ਆ ਬਾਈ, ਧੰਨਵਾਦ।
Thank you ਭੈਣੇ।